ਪਿਛਲੇ ਦਿਨੀ ਜਦੋਂ ਪੰਜਾਬ ਸਰਕਾਰ ਨੂੰ ਪਚਾਸੀ ਸੌ ਕਰੋੜ ਕਰਜ਼ ਲੈਣ ਦੀ ਮਨਜ਼ੂਰੀ ਮਿਲੀ ਤੇ ਇਸ ਖੁਸ਼ੀ ਦੇ ਮੌਕੇ ਤੇ ਖੀਵੇ ਹੋਏ ਸਾਡੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਆਪਣੀ ਖੁਸ਼ੀ ਨੂੰ, ਹੈਪੀਨੈਸ ਨੂੰ ਲੁੱਟ ਲਿਆ, ਹੈਪੀ ਮੂਡ ਬਣਾ ਕੇ ਉਹਨਾਂ ਨੇ ਜੱਗ ਜ਼ਾਹਰ ਕੀਤਾ। ਪਰ ਇਸ ਖੁਸ਼ੀ ਤੇ ਪ੍ਰਗਟਾਵੇ ਦਾ ਜਿਹੜਾ ਪ੍ਰਤੀਕਰਮ ਆਇਆ, ਚਾਹੇ ਉਹ ਸਿਆਸੀ ਸਫਾਂ ਦੇ ਵਿੱਚੋਂ ਸੀ, ਚਾਹੇ ਉਹ ਸਮਾਜਿਕ ਚਿੰਤਨ ਦੇ ਵਿੱਚੋਂ ਨਿਕਲਿਆ ਇੱਕ ਸਰੋਕਾਰੀ ਸੱਚ ਸੀ, ਤਾਂ ਮੇਰੇ ਖਿਆਲ ਦੇ ਨਾਲ ਮੇਰੇ ਵਰਗੇ ਬੰਦੇ ਜਿਹੜੇ ਨਿੱਜੀ ਜੀਵਨ ਦੇ ਵਿੱਚ ਕਾਫੀ ਖੁਸ਼ ਰਹਿੰਦੇ ਆ, ਪਰ ਖਬਰੀ ਸੰਸਾਰ ਤੋਂ ਕਾਫੀ ਚਿੰਤਤ ਰਹਿੰਦੇ ਆ, ਹਾਲਾਤ ਤੋਂ ਕਾਫੀ ਚਿੰਤਤ ਰਹਿੰਦੇ ਆ, ਉਹਨਾਂ ਵਾਸਤੇ ਵੀ ਇਹ ਖੁਸ਼ੀ ਦਾ ਸਬਬ ਸੀ ਕਿ ਠੀਕ ਆ, ਕਰਜ਼ਾ ਤੇ ਹੋਰ ਚੜ੍ਹੇਗਾ, ਐਟ ਲੀਸਟ ਹੁਣ ਇਹਦੇ ਤੇ ਇੱਕ ਬਹਿਸ ਤੇ ਚੱਲ ਪਈ ਹੈ। ਅਸੀਂ ਅੱਜ ਇਸ ਵਿਸ਼ੇ ਤੇ ਕੁਝ ਪਰਤਾਂ ਖੋਲ੍ਹਣ ਜਾ ਰਹੇ ਹਾਂ। ਹਾਲਾਂਕਿ ਮੈਨੂੰ ਉਮੀਦ ਨਹੀਂ, ਯਕੀਨ ਆ ਕਿ ਮੈਂ ਅੱਗੇ ਵੀ ਬਹੁਤ ਕੋਸ਼ਿਸ਼ਾਂ ਅਜਿਹੀਆਂ ਕੀਤੀਆਂ ਨੇ, ਹਰ ਕੋਸ਼ਿਸ਼ ਮੇਰੀ ਨਕਾਰਾ ਜਾਂ ਕਹਿ ਲਓ ਨਖੇਦੀ ਸਾਬਤ ਹੋਈ ਹੈ, ਹੁੰਗਾਰਾ ਨਹੀਂ ਮਿਲਦਾ ਸੀ। ਪਰ ਕੁਝ ਚੀਜ਼ਾਂ ਤੁਹਾਨੂੰ ਵਾਰ-ਵਾਰ ਕਰਨੀਆਂ ਪੈਂਦੀਆਂ ਨੇ, ਖਾਸ ਤੌਰ ਤੇ ਉਸ ਵੇਲੇ ਕਿ ਘੱਟੋ ਘੱਟ ਇੱਕ ਜਦੋਂ ਬਹਿਸ ਜਾਂ ਚਿੰਤਨ ਚੱਲਦੀ ਹੈ, ਉਹ ਚੱਲ ਰਹੇ ਹੋਣ, ਤਾਂ ਉਸ ਵੇਲੇ ਤੁਹਾਨੂੰ ਯਤਨ ਕਰਨੇ ਪੈਂਦੇ ਆ, ਇਹ ਸੋਚ ਕੇ ਕਿ ਯਾਰ ਇੱਕ ਪੱਖ ਹੁੰਦਾ ਕਮਰਸ਼ੀਅਲ, ਕਿ ਉਸ ਪੱਖ ਤੋਂ ਛੱਡੋ, ਇਸ ਪੱਖ ਤੋਂ ਵੇਖੋ, ਉਹ ਹੈ ਲੋਕ ਪੱਖ। ਲੋਕ ਪੱਖ ਕੀ ਆਵਾਜ਼ ਦਿੰਦਾ ਹੈ? ਹੁਣ ਦੇਖੋ, ਸ਼ੁਰੂਆਤ ਜੇ ਆਪਾਂ ਕਰੀਏ, ਮੈਂ ਤੁਹਾਨੂੰ ਥੋੜਾ ਬੈਕਗ੍ਰਾਉਂਡ 'ਚ ਲੈ ਜਾਂਦਾ। ਜਿਸ ਪੰਜਾਬ ਦੀ ਮਿੱਟੀ ਦਾ ਅਨਾਜ ਖਾ ਕੇ ਤੁਸੀਂ ਇੱਥੋਂ ਤੱਕ ਆਏ ਹੋ, ਇਹ ਪੰਜਾਬ ਦੀ ਮਿੱਟੀ ਆਪਣਾ ਇੱਕ ਇਤਿਹਾਸ ਆਪਣੇ ਅੰਦਰ ਸਮੋਈ ਬੈਠੀ ਆ। ਇਹ ਉਹ ਪੰਜਾਬ ਹੈ ਸਾਹਿਬ ਜਿਸ ਨੇ ਬਹੁਤ ਕੁਝ ਦੇਖਿਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਪਿਛੋਕੜ ਦੀ ਝਲਕ ਦਿੰਦਾ, ਖਾਸ ਤੌਰ ਤੇ ਜਿਹੜੇ ਇਕਨੋਮੀ ਨੂੰ ਬੱਚੇ ਸਮਝ ਰਹੇ ਨੇ, ਕੁਝ ਐਸੇ ਬੱਚੇ ਜਿਹੜੇ ਇਕਨੋਮੀ ਨੂੰ ਸਮਝ ਚੁੱਕੇ ਆ, ਜਾਂ ਮੇਰੇ ਵਰਗੇ ਐਸੇ ਲੋਕ ਜਿਹੜੇ ਹੁਣ ਚਿੰਤਾ ਜਤਾ ਰਹੇ ਆ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ, ਉਹਨਾਂ ਵਾਸਤੇ ਸੰਤਾਲੀ ਦੀ ਵੰਡ ਦੀ ਪੀੜ ਹੰਢਾਉਣ ਤੋਂ ਬਾਅਦ, ਕਿਉਂਕਿ ਪੱਛ ਲੱਗੇ ਕਾਲਜੇ ਤੇ, ਲੱਕ 'ਚ, ਹਿੱਕ ਤੇ, ਪੰਜਾਬ ਇੱਕ ਐਸਾ ਸੂਬਾ ਸੀ ਜਿਸ ਨੇ ਬਹੁਤ ਜਲਦੀ ਆਪਣਾ ਉਦਯੋਗਿਕ ਸੈਟਅਪ ਜਿਹੜਾ ਸੀਗਾ ਉਹ ਇਸ ਤਰ੍ਹਾਂ ਕਰ ਲਿਆ ਸਭ ਕਿ ਅੱਸੀ ਦੇ ਦਹਾਕੇ ਤੱਕ ਉਹਦੀ ਗਰੋਥ ਰੇਟ ਵੀਹ ਪਲੱਸ ਸੀ। ਸੋਚ ਕੇ ਦੇਖੋ, ਅੱਜ ਦੇ ਦੌਰ 'ਚ ਕਿਸੇ ਸੂਬੇ ਦੀ ਉਦਯੋਗਿਕ ਗਰੋਥ ਰੇਟ ਜੇ ਵੀਹ ਪਲੱਸ ਹੈ ਤਾਂ ਉਸਦੀ ਇਕਨੋਮੀ ਕਿੰਨੀ ਸੋਲਿਡ ਹੋਏਗੀ, ਕਿੰਨਾ ਰੁਜ਼ਗਾਰ ਹੋਏਗਾ ਉਹਦੇ ਕੋਲ। ਪੰਜਾਬ ਕੋਲ ਸੀ। ਯਾਨੀ ਪੰਜਾਬ ਫੇਰ ਵੰਡਿਆ ਵੀ ਜਾਂਦਾ ਹੈ, ਪਝੱਤਰ ਤੋਂ ਪਚਾਨਵੇਂ ਦੇ ਦਰਮਿਆਨ ਝੰਬਿਆ ਵੀ ਜਾਂਦਾ ਹੈ, ਪਰ ਬਾਵਜੂਦ ਇਸ ਦੇ ਅੱਸੀ ਪਚਾਸੀ ਤੱਕ ਉਦਯੋਗਿਕ ਗਰੋਥ ਰੇਟ ਇੰਨੀ ਸ਼ਾਨਦਾਰ ਸੀ ਕਿ ਇੰਡੀਆ 'ਚ ਟੌਪਰ ਸੀ। ਹੋਰ ਇੰਟਰਸਟਿੰਗ ਫੈਕਟ ਦੱਸਦਾ ਤੁਹਾਨੂੰ ਕਿ ਜਦੋਂ ਨੱਬੇ ਦੇ ਦਹਾਕੇ 'ਚੋਂ ਪੰਜਾਬ ਦੁਬਾਰਾ ਫਿਰ ਇੱਕ ਵਾਰੀ ਉੱਠ ਕੇ ਤੁਰਨ ਦਾ ਯਤਨ ਕਰਦਾ ਹੈ, ਉਸ ਵੇਲੇ ਤੱਕ ਸਾਡੀ ਗਰੋਥ ਰੇਟ ਦਸ ਪਲੱਸ ਸੀ। ਇੰਨਾ ਕੁਝ ਸਹਿ ਕੇ ਹੁਣ ਅਸੀਂ ਆ ਜਾਈਏ ਕਰਜ਼ੇ ਤੇ ਫੇਰ ਦੁਬਾਰਾ। ਉਹ ਕਰਜ਼ਾ ਜਿਸ ਦੀ ਪੀੜ, ਜਿਸ ਦੀ ਚੀਸ ਅੱਜ ਅਸੀਂ ਸਾਰੇ ਮਹਿਸੂਸ ਕਰ ਰਹੇ ਹਾਂ ਤਕਰੀਬਨ, ਤੇ ਕਰਨੀ ਵੀ ਚਾਹੀਦੀ ਆ। ਇਸ ਕਰਜ਼ੇ ਦਾ ਅੱਸੀ ਪਚਾਸੀ ਦੇ ਦੌਰਾਨ ਇਹ ਹਾਲ ਸੀ ਕਿ ਆਪਾਂ ਸਰਪਲਸ ਸੀ, ਯਾਨੀ ਪਝੱਤਰ ਤੋਂ ਬਾਅਦ ਪੰਜਾਬ ਦੇ ਹਾਲਾਤ ਇੱਕ ਮੋੜਾ ਕੱਟ ਰਹੇ ਸਨ, ਪਰ ਬਾਵਜੂਦ ਇਸ ਦੇ ਅੱਸੀ ਪਚਾਸੀ ਤੱਕ ਨਾ ਸਿਰਫ ਅਸੀਂ ਉਦਯੋਗ ਸਿਹਤ 'ਚ ਟੌਪਰ ਸੀਗੇ ਬਲਕਿ ਸਰਪਲਸ ਸੀ। ਹੁਣ ਸਰਪਲਸ ਕਿਵੇਂ? ਇੱਕ ਛੋਟੀ ਜਿਹੀ ਮਿਸਾਲ ਦਿੰਦਾ ਕਿ ਮੰਨ ਲਓ ਆਪਣੇ ਘਰ ਜਾਂ ਮੇਰੇ ਘਰ ਪੰਜ ਮੈਂਬਰ ਆਪਾਂ, ਸਾਡਾ ਸਾਰਿਆਂ ਦਾ ਰਲਾ ਕੇ ਮਿਲਾ ਕੇ ਚੁੰਨੂ ਮੁੰਨੂ ਦਾ, ਮੁੰਨੀ ਦਾ, ਸਾਰਿਆਂ ਦਾ ਜਿਹੜਾ ਖਰਚਾ ਹੈ ਉਹ ਬਣਦਾ ਪੰਜਾਹ ਹਜ਼ਾਰ ਤੇ ਮੇਰੀ ਇਨਕਮ ਵੀ ਹੈ ਪੰਜਾਹ ਹਜ਼ਾਰ, ਤਾਂ ਆਪਾਂ ਕੀ ਹੋ ਗਿਆ? ਸਰਪਲਸ। ਯਾਨੀ ਪੰਜਾਬ ਕੋਲ ਇੰਨਾ ਧਨ ਸੀ ਕਿ ਕੋਈ ਕਰਜ਼ਾ ਲੈਣ ਦੀ ਲੋੜ ਨਹੀਂ, ਕੋਈ ਉਧਾਰੀ ਚੁੱਕਣ ਦੀ ਜ਼ਰੂਰਤ ਨਹੀਂ, ਜਿੰਨਾ ਖਰਚਾ ਓਨਾ ਆਪਦੇ ਕੋਲ। ਪਰ ਉਸ ਤੋਂ ਬਾਅਦ ਸੈਂਟਰ ਸਰਕਾਰ ਦੀਆਂ ਕੁਝ ਨੀਤੀਆਂ ਬਦਲ ਗਈਆਂ, ਖਾਸ ਤੌਰ ਤੇ ਮਨਮੋਹਨ ਸਿੰਘ ਦੇ ਵਿੱਤ ਮੰਤਰੀ ਬਣਨ ਤੋਂ ਬਾਅਦ ਇੱਕ ਉਹ ਸੱਟ, ਅਤੇ ਇਸ ਤੋਂ ਇਲਾਵਾ ਜੋ ਪੰਜਾਬ ਨੇ ਉਹ ਦੌਰ ਹੰਢਾਇਆ, ਸੰਤਾਪ ਹੰਢਾਇਆ, ਕੇਂਦਰ ਸਰਕਾਰ ਨੇ ਕੋਈ ਬਹੁਤ ਜ਼ਿਆਦਾ ਇਮਦਾਦ ਨਹੀਂ ਕੀਤੀ। ਇੱਥੇ ਆ ਕੇ ਮੈਂ ਕਹਿੰਦਾ ਕਿ ਪੰਜਾਬ ਦੇ ਨਾਲ ਵਿਤਕਰਾ ਹੋਇਆ। ਕਿਉਂ? ਕਿਉਂਕਿ ਪਹਿਲਾਂ ਪੰਜਾਬ ਨੂੰ ਕਾਫੀ ਸਪੋਰਟ ਕੀਤੀ ਸੈਂਟਰ ਨੇ, ਪਰ ਉਸ ਤੋਂ ਬਾਅਦ ਇਹ ਸਪੋਰਟ ਖਤਮ ਹੁੰਦੀ ਗਈ, ਉਲਟਾ ਪਹਾੜੀ ਰਾਜਾਂ ਨੂੰ ਜਾਂ ਦੂਜੇ ਰਾਜਾਂ ਨੂੰ ਸਪੋਰਟ ਜ਼ਿਆਦਾ ਦਿੱਤੀ ਗਈ, ਜਿਸ ਦਾ ਖਮਿਆਜ਼ਾ ਸਾਡੇ ਸਾਹਮਣੇ ਆ। ਖੈਰ, ਮੇਨ ਅੱਜ ਦਾ ਆਪਣਾ ਵਿਸ਼ਾ ਹੈ ਕਰਜ਼ਾ। ਕਰਜ਼ਾ ਸਟਾਰਟ ਹੁੰਦਾ ਹੈ ਜੀ ਬਾਨਵੇਂ ਤਰਾਨਵੇਂ ਤੋਂ। ਬੇਅੰਤ ਸਿੰਘ ਸਰਕਾਰ ਆ ਚੁੱਕੀ ਹੈ। ਅੰਕੜਾ ਵੱਖ-ਵੱਖ ਹੈ, ਇਸ ਕਰਕੇ ਮੈਂ ਇੱਕ ਨਿਚੋੜ ਕੱਢ ਕੇ ਦੱਸ ਦਿੰਦਾ ਕਿ ਬਾਨਵੇਂ ਤਰਾਨਵੇਂ ਚ ਪੰਜਾਬ ਸਿਰ ਲਗਭਗ ਲਾ ਲਓ ਕਿ ਕੋਈ ਪੰਜ ਸੱਤ ਹਜ਼ਾਰ ਦਾ ਪੰਜ ਸੱਤ ਹਜ਼ਾਰ ਕਰੋੜ ਦਾ ਕਰਜ਼ਾ ਸੀ। ਪਰ ਇਹ ਦਸ ਸਾਲ ਬਾਅਦ ਯਾਨੀ ਦੋ ਤਿੰਨ ਤੱਕ ਇਹ ਕਿੰਨਾ ਹੋ ਜਾਂਦਾ, ਮੈਂ ਤੁਹਾਨੂੰ ਇੱਕ ਡਾਟਾ ਦਿੰਦਾ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਸਰਕਾਰ ਬਣਦੀ ਹੈ ਤਾਂ ਇਹਨਾਂ ਦਾ ਜਿਹੜਾ ਕਰਜ਼ ਉਸ ਵੇਲੇ ਸੀ ਉਹ ਉਨਤਾਲੀ ਹਜ਼ਾਰ ਕਰੋੜ ਦਾ ਸੀ। ਮਤਲਬ ਕਿ ਬਾਨਵੇਂ ਤਰਾਨਵੇਂ ਤੋਂ ਦੋ ਹਜ਼ਾਰ ਦੋ ਤਿੰਨ ਤੱਕ ਦਸ ਸਾਲ, ਪੰਜ ਸਾਲ ਕਾਂਗਰਸ ਰਾਜ ਕਰਦੀ ਆ, ਪੰਜ ਸਾਲ ਬਾਦਲ ਸਾਹਿਬ ਰਾਜ ਕਰਦੇ ਆ, ਤਾਂ ਇਹ ਕਰਜ਼ਾ ਪੰਜ ਸੱਤ ਹਜ਼ਾਰ ਕਰੋੜ ਤੋਂ ਵੱਧ ਕੇ ਉਨਤਾਲੀ ਹਜ਼ਾਰ ਕਰੋੜ ਤੱਕ ਜਾਂਦਾ ਹੈ ਦੋ ਸਰਕਾਰਾਂ 'ਚ। ਬਹੁਤ ਵੱਡੀ ਛਾਲ ਸੀ ਇਹ। ਬੇਅੰਤ ਸਿੰਘ ਸਰਕਾਰ ਜਿਹੜੀ ਬਾਅਦ ਦੇ ਵਿੱਚ ਹਰਚਰਨ ਸਿੰਘ ਸਰਕਾਰ ਬਣੀ, ਬਾਅਦ ਦੇ ਵਿੱਚ ਭੱਠਲ ਸਰਕਾਰ ਬਣੀ, ਇੱਥੋਂ ਬਾਅਦ ਹੀ ਪੰਜਾਬ ਦੇ ਵਿੱਚ ਇਹ ਕਰਜ਼ਾ ਵਧਣਾ ਸਟਾਰਟ ਹੋਏਗਾ, ਤੁਸੀਂ ਦੇਖਦੇ ਜਾਣਾ। ਜਦੋਂ ਅਮਰਿੰਦਰ ਸਿੰਘ ਨੇ ਆਪਣੀ ਪਾਰੀ ਖਤਮ ਕੀਤੀ ਦੋ ਹਜ਼ਾਰ ਸੱਤ ਦੇ ਵਿੱਚ ਤੇ ਟੋਟਲ ਕਰਜ਼ਾ ਸੀਗਾ ਬਵੰਜਾ ਹਜ਼ਾਰ ਕਰੋੜ, ਯਾਨੀ ਅਮਰਿੰਦਰ ਸਿੰਘ ਵੀ ਤੇਰਾਂ ਹਜ਼ਾਰ ਕਰੋੜ ਪੰਜਾਂ ਸਾਲਾਂ 'ਚ ਚੜਾ ਕੇ ਤੇ ਚੱਲਦੇ ਬਣੇ। ਫਿਰ ਆ ਗਈ ਪ੍ਰਕਾਸ਼ ਸਿੰਘ ਬਾਦਲ ਦੀ ਦੋ ਹਜ਼ਾਰ ਸੱਤ ਵਾਲੀ ਸਰਕਾਰ। ਇਹਨੂੰ ਆਪਾਂ ਦਸ ਸਾਲ ਦੀ ਸਰਕਾਰ ਗਿਣਾਂਗੇ। ਇਹਨਾਂ ਨੇ ਕਰਜ਼ਾ ਕਿੰਨਾ ਫੜਿਆ? ਬਵੰਜਾ ਹਜ਼ਾਰ ਕਰੋੜ। ਜਦੋਂ ਇਹਨਾਂ ਨੇ ਸਰਕਾਰ ਛੱਡੀ, ਕਰਜ਼ਾ ਕਿੰਨਾ ਛੱਡਿਆ? ਇੱਕ ਲੱਖ ਬਿਆਸੀ ਹਜ਼ਾਰ ਕਰੋੜ, ਮਤਲਬ ਇੱਕ ਲੱਖ ਤੀਹ ਹਜ਼ਾਰ ਕਰੋੜ ਕਰਜ਼ਾ ਚੜਾ ਦਿੱਤਾ ਇਹਨਾਂ ਨੇ ਦਸਾਂ ਸਾਲਾਂ 'ਚ, ਦਸ ਸਾਲਾਂ 'ਚ। ਅੱਜ ਅਕਾਲੀ ਗੱਲਾਂ ਤੇ ਕਰਦੇ ਨੇ ਕਰਜ਼ੇ ਦੀਆਂ, ਪਰ ਉਹਨਾਂ ਨੂੰ ਇਹਨਾਂ ਤੱਥਾਂ ਦੀ ਰੌਸ਼ਨੀ ਦੇ ਵਿੱਚ ਝਾਕਣ ਦੀ ਜ਼ਰੂਰਤ ਆ ਉਹਨਾਂ ਅੰਕੜਿਆਂ ਵੱਲ ਜਿਹੜੇ ਅੰਕੜਿਆਂ ਨੂੰ ਫੜ ਕੇ ਵਿਰੋਧੀਆਂ ਨੂੰ ਘੇਰ ਰਹੇ ਆ। ਖੈਰ, ਫਿਰ ਅਮਰਿੰਦਰ ਸਿੰਘ ਦੀ ਵਾਪਸੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਚੰਨੀ ਸਾਹਿਬ ਵੀ ਬਣਦੇ ਨੇ ਮੁੱਖ ਮੰਤਰੀ। ਇਹਨਾਂ ਨੇ ਸ਼ੁਰੂਆਤ ਕੀਤੀ ਇੱਕ ਲੱਖ ਬਿਆਸੀ ਹਜ਼ਾਰ ਕਰੋੜ ਤੋਂ ਕਰਜ਼ੇ ਦੀ, ਤੇ ਜਦੋਂ ਇਹਨਾਂ ਨੇ ਸਰਕਾਰ ਛੱਡੀ ਇਹ ਕਰਜ਼ਾ ਵੱਧ ਕੇ ਹੋ ਗਿਆ ਸੀ ਦੋ ਲੱਖ ਬਿਆਸੀ ਹਜ਼ਾਰ ਕਰੋੜ। ਇਹ ਜਿਹੜੇ ਕਾਂਗਰਸੀ ਅੱਜ ਤਿੰਗ ਤਿੰਗ ਕੇ ਕਰਜ਼ੇ ਦਾ ਜ਼ਿਕਰ ਕਰਦੇ ਨੇ, ਸਾਹਿਬ ਇਹਨਾਂ ਨੇ ਪੰਜਾਂ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ ਕਰਜ਼ਾ ਚੁੱਕਿਆ ਇੱਕ ਲੱਖ ਕਰੋੜ ਜੇ ਇਹਨਾਂ ਨੂੰ ਪੰਜਾਂ ਨੂੰ ਆਪਾਂ ਵੰਡ ਦਈਏ ਵੀਹ ਦੇ ਹਿਸਾਬ ਨਾਲ, ਯਾਨੀ ਵੀਹ ਹਜ਼ਾਰ ਕਰੋੜ ਇੱਕ ਸਾਲ ਦਾ। ਤੇ ਹੁਣ ਮਹੀਨੇ ਦਾ ਲਾ ਲਓ, ਮਹੀਨੇ ਦਾ ਲਾ ਲਓ, ਮਹੀਨੇ ਬਾਰਾਂ ਹੁੰਦੇ ਆ ਸਾਲ ਦੇ ਵਿੱਚ, ਤੇ ਕਰਜ਼ਾ ਚੁੱਕਿਆ ਜਾ ਰਿਹਾ ਹੈ। ਤੁਸੀਂ ਅੰਦਾਜ਼ਾ ਲਾ ਲਓ ਕਿ ਵੀਹ ਲੱਖ ਵੀਹ ਹਜ਼ਾਰ ਕਰੋੜ, ਯਾਨੀ ਐਵਰੇਜ ਹੀ ਆਪਾਂ ਜੇ ਦੇਖੀਏ ਤਾਂ ਇੱਕ ਹਜ਼ਾਰ ਕਰੋੜ ਤੋਂ ਕਿਤੇ ਉੱਤੇ ਦੀ ਆ। ਫਿਰ ਆਉਂਦੀ ਹੈ ਮਾਨ ਸਰਕਾਰ, ਬਦਲਾਅ ਵਾਲੀ ਸਰਕਾਰ, ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਸੱਠ ਹਜ਼ਾਰ ਕਰੋੜ ਸਾਡੇ ਕੋਲ ਹੈ, ਫਲਾਂ ਢਮਕਾ। ਇਹਨਾਂ ਨੇ ਦੋ ਲੱਖ ਬਿਆਸੀ ਹਜ਼ਾਰ ਕਰੋੜ ਤੋਂ ਪਾਰੀ ਸਟਾਰਟ ਕੀਤੀ। ਮੌਜੂਦਾ ਸਮੇਂ ਦੇ ਜਿਹੜੇ ਅੰਕੜੇ ਨੇ ਸਾਹਿਬ, ਉਹ ਅੰਦਾਜ਼ਾ ਇਹ ਦੇ ਰਹੇ ਨੇ ਕਿ ਇਸ ਵੇਲੇ ਤੱਕ ਪੌਣੇ ਚਾਰ ਲੱਖ ਕਰੋੜ ਕਰਜ਼ਾ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ, ਬਹੁਤ ਜਲਦੀ ਇਹ ਸਾਢੇ ਚਾਰ ਲੱਖ ਕਰੋੜ ਤੱਕ ਵੀ ਚਲਾ ਜਾਏਗਾ। ਇਹ ਹੈ ਕਰਜ਼ੇ ਦਾ ਇਤਿਹਾਸ। ਹੁਣ ਕਰਜ਼ਾ ਚੁੱਕਣਾ ਕਿਉਂ ਪੈਂਦਾ ਹੈ, ਥੋੜਾ ਜਿਹਾ ਇਹਦੇ ਤੇ ਆ ਜਾਓ ਸਰ। ਮੈਂ ਜਿਵੇਂ ਜ਼ਿਕਰ ਕੀਤਾ, ਕਾਂਗਰਸ ਸਰਕਾਰ ਤੇ ਬਾਦਲ ਸਰਕਾਰ ਬਾਨਵੇਂ ਤਰਾਨਵੇਂ ਤੋਂ ਦੋ ਤਿੰਨ ਤੱਕ, ਇਹਨਾਂ ਸਰਕਾਰਾਂ ਦੇ ਵਿੱਚ ਖਾਸ ਤੌਰ ਤੇ ਖੇਤੀ ਸੈਕਟਰ ਨੂੰ ਇੱਕ ਬਿਜਲੀ ਸਬਸਿਡੀ ਦਿੱਤੀ ਗਈ, ਬਹੁਤ ਵੱਡੀ ਬਿਜਲੀ ਸਬਸਿਡੀ ਸੀ, ਜਿਸ ਨੂੰ ਕੁਝ ਸਮੇਂ ਬੰਦ ਕਰਨ ਦਾ ਵੀ ਯਤਨ ਕੀਤਾ ਗਿਆ ਅਮਰਿੰਦਰ ਸਿੰਘ ਸਰਕਾਰ ਵੇਲੇ, ਮੁੜ ਕੇ ਉਹ ਬੰਦ ਹੋ ਨਹੀਂ ਪਾਈ, ਜਿਹੜੀ ਅੱਜ ਤੱਕ ਵੀ ਚੱਲਦੀ ਹੈ। ਜੇ ਮੋਟਾ-ਮੋਟੀ ਮੈਂ ਤੁਹਾਨੂੰ ਅੰਦਾਜ਼ਾ ਲਾ ਕੇ ਦੱਸਾਂ ਕਿ ਇਸ ਸਬਸਿਡੀ ਦਾ ਹੀ ਹੁਣ ਤੱਕ ਇੱਕ ਲੱਖ ਚਾਲੀ ਹਜ਼ਾਰ ਕਰੋੜ ਰੁਪਈਆ ਬਣ ਚੁੱਕਾ ਹੈ। ਬਾਦਲ ਸਰਕਾਰ ਸਤਾਨਵੇਂ ਵਾਲੀ ਉਤੋਂ ਲੈ ਕੇ ਹੁਣ ਤੱਕ ਲਗਭਗ ਲਾ ਲਓ ਕਿ ਅਸੀਂ ਡੇਢ ਲੱਖ ਕਰੋੜ ਦੇ ਨੇੜੇ ਪਹੁੰਚ ਚੁੱਕੇ ਹਾਂ। ਉਹ ਸਬਸਿਡੀ, ਇੱਕ ਤੇ ਸਬਸਿਡੀਆਂ ਦੇਖੋ, ਸਬਸਿਡੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਗਰੀਬ ਨੂੰ ਮਾਰ ਦਿਓ। ਸਬਸਿਡੀ ਦਾ ਮਤਲਬ ਹੀ ਇਸ ਦੇਸ਼ ਦੇ ਵਿੱਚ ਇਹ ਮਾਡਲ ਹੈ ਕਿ ਟੈਕਸ ਪੇਅਰਸ ਤੋਂ ਪੈਸਾ ਲਓ ਤੇ ਲੋੜਵੰਦ ਨੂੰ ਦਿਓ, ਸਬਸਿਡਾਈਜ਼ ਕਰੋ। ਇਹ ਕੁਛ ਤੁਹਾਨੂੰ ਪਤਾ ਹੀ ਆ, ਖੱਬੇ ਪੱਖੀ ਸੱਜੇ ਪੱਖੀ ਉਹਨਾਂ ਦੇ ਆਪਣੇ ਬਿਆਨਾਤ ਹੁੰਦੇ ਆ, ਆਪਣੀ ਉਹਨਾਂ ਦੀ ਵਿਚਾਰਧਾਰਾ ਹੈ, ਉਹਨਾਂ ਦਾ ਆਪਣਾ ਸੋਚਣ ਦਾ ਨਜ਼ਰੀਆ। ਪਰ ਜਿਹੜਾ ਕਨਸੈਪਟ ਇੰਡੀਆ ਦੇ ਪੂੰਜੀ ਦੇ ਲਿਹਾਜ਼ ਨਾਲ ਜਾਂ ਪੂੰਜੀਵਾਦ ਮਾਡਲ ਦੇ ਲਿਹਾਜ਼ ਨਾਲ ਦੇਖਿਆ ਗਿਆ ਸੀ, ਉਹ ਆ ਸੀਗਾ। ਤਾਂ ਖੈਰ, ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਇਸ ਵੇਲੇ ਜੋ ਕਰਜ਼ਾ ਚੱਕਰ ਚੱਲ ਰਿਹਾ ਹੈ, ਤਾਂ ਇਹਦੇ ਵਿੱਚ ਦਰਅਸਲ ਕੀ ਹੈ, ਜਿਹੜਾ ਪਿਛਲਾ ਕਰਜ਼ਾ ਚੁੱਕਿਆ ਸੀ, ਜੋ ਆਪਾਂ ਹੁਣ ਇੱਕ ਤਸਵੀਰ ਦੇਖੀ ਹੈ, ਤਾਂ ਉਹਦਾ ਇੱਕ ਵਿਆਜ ਦਾ ਚੱਕਰ ਹੀ ਐਸਾ ਚੱਲ ਪਿਆ ਕਿ ਉਹ ਚੁਰਾਸੀ ਵਾਲਾ ਗੇੜ ਹੀ ਬਣ ਗਿਆ। ਹੁਣ ਪੰਜਾਬ ਦਾ ਵਿਆਜ ਬੋਝ ਹੈ ਜਿਹੜਾ, ਉਹ ਤੁਸੀਂ ਤੇਈ ਚੌਵੀ ਦੇ ਵਿੱਚ ਵੇਖੋ, ਵਿਆਜ ਦੇਣ ਲਈ ਇਹਨਾਂ ਦਾ ਖਰਚਾ ਜਿਹੜਾ ਸੀ ਉਹ ਤੇਈ ਸੌ ਕਰੋੜ, ਤੇਈ ਹਜ਼ਾਰ ਕਰੋੜ ਦੇ ਲਗਭਗ ਸੀ। ਪੂਰੇ ਬਜਟ ਦਾ ਕਿੰਨਾ ਬਣਦਾ? ਇੱਕੀ ਤੋਂ ਬਾਈ ਪਰਸੈਂਟ। ਯਾਨੀ ਤੁਸੀਂ ਇਹ ਦੇਖੋ ਕਿ ਚੌਥਾ ਹਿੱਸਾ ਲਗਭਗ ਬਜਟ ਦਾ ਵਿਆਜ ਅਦਾਇਗੀ 'ਚ ਚਲਾ ਜਾਂਦਾ ਹੈ। ਤੇ ਜੇ ਪਿੱਛੇ ਮੈਂ ਚਲਾ ਜਾਵਾਂ, ਤੇਈ ਚੌਵੀ ਤੋਂ ਪਿੱਛੇ ਚਲਾ ਜਾਵਾਂ, ਸਤਾਰਾਂ ਅਠਾਰਾਂ 'ਚ ਗਿਆਰਾਂ ਹਜ਼ਾਰ ਕਰੋੜ ਸੀ, ਵੀਹ ਇੱਕੀ 'ਚ ਸੋਲਾਂ ਹਜ਼ਾਰ ਕਰੋੜ ਸੀ, ਠੀਕ ਹੈ ਜੀ। ਤਾਂ ਮਤਲਬ ਇਹ ਆ ਕਿ ਤੇਈ ਚੌਵੀ ਤੱਕ ਆਉਂਦੇ ਆਉਂਦਿਆਂ ਇਹ ਬਿੱਲ ਜਿਹੜਾ ਉਹ ਤੇਈ ਹਜ਼ਾਰ ਕਰੋੜ ਦਾ ਬਣ ਜਾਂਦਾ। ਮਤਲਬ ਛੇ ਸਾਲਾਂ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਵਿਆਜ ਦੀ ਅਦਾਇਗੀ ਤੁਹਾਨੂੰ ਐਕਸਟਰਾ ਕਰਨੀ ਪੈ ਰਹੀ ਹੈ। ਤਾਂ ਫਿਰ ਫਿਰ ਤੁਸੀਂ ਕਿਵੇਂ ਇਸ ਵਿਆਜ ਦੇ ਚੱਕਰਵਿਊ ਚੋਂ ਨਿਕਲੋਗੇ ਸਾਹਿਬ? ਕਿਵੇਂ ਨਿਕਲੋਗੇ? ਕਿਉਂ ਕਰਜ਼ਾ ਵੱਧ ਰਿਹਾ ਹੈ ਨਾ। ਹੁਣ ਵੀ ਜੇ ਤੁਸੀਂ ਦੇਖੋਗੇ, ਹੁਣ ਮੈਂ ਇੱਕ ਸ਼ਬਦ ਇਸਤੇਮਾਲ ਕੀਤਾ ਸੀ ਫਿਸਕਲ ਡੈਫਿਸਿਟ ਦਾ, ਯਾਨੀ ਸਰਪਲਸ ਦਾ, ਤਾਂ ਉਹਦੇ ਉਲਟ ਫਿਸਕਲ ਡੈਫਿਸਿਟ ਦਾ ਜਿਹੜਾ ਸ਼ਬਦ ਆ ਉਹ ਇਹ ਸੰਕੇਤ ਦਿੰਦਾ ਹੁੰਦਾ ਕਿ ਤੁਹਾਡਾ ਘਾਟਾ ਕਿੰਨਾ। ਮਤਲਬ ਕਿ ਸਰਪਲਸ ਆਪਾਂ ਸ਼ਬਦ ਦੀ ਵਿਆਖਿਆ ਕੀਤੀ ਆ ਨਾ ਕਿ ਪੰਜ ਮੈਂਬਰ ਆ ਜੀ, ਪੰਜਾਹ ਹਜ਼ਾਰ ਖਰਚਾ ਹੈ, ਪੰਜਾਹ ਹਜ਼ਾਰ ਆਮਦਨ ਆ, ਮਾਮਲਾ ਬਿਲਕੁਲ ਮੁਕੰਮਲ ਹੈ, ਮਾਮਲਾ ਪੂਰਾ ਹੈ। ਤੇ ਜੇ ਹੁਣ ਮੇਰਾ ਖਰਚਾ ਸੱਠ ਹਜ਼ਾਰ ਹੈ ਤੇ ਮੈਂ ਕਮਾ ਪੰਜਾਹ ਹਜ਼ਾਰ ਰਿਹਾ, ਤਾਂ ਮੇਰਾ ਫਿਸਕਲ ਡੈਫਿਸਿਟ ਜਿਹੜਾ ਹੈ ਉਹ ਤਕਰੀਬਨ ਦਸ ਹਜ਼ਾਰ ਦਾ ਹੋ ਜਾਏਗਾ। ਉਹ ਹੁਣ ਦਸ ਹਜ਼ਾਰ ਕਿਵੇਂ ਹੋਏਗਾ ਕਿ ਜਾਂ ਤਾਂ ਮੈਂ ਬੋਰੋ ਕਰੂੰਗਾ, ਚੁੱਕੂੰਗਾ, ਜਾਂ ਮੈਂ ਲੁੱਟੂੰਗਾ ਕਿਸੇ ਨੂੰ। ਆਹੀ ਦੋ ਤਿੰਨ ਰਸਤੇ ਬਚਦੇ ਆ ਨਾ। ਤਾਂ ਸਰਕਾਰ ਹੁਣ ਕਿਹਨੂੰ ਲੁੱਟੂਗੀ? ਸਰਕਾਰ ਤੇ ਉਧਾਰੀ ਚੁੱਕੂਗੀ। ਜੇ ਤੁਸੀਂ ਦੇਖੋਗੇ ਇਸ ਵਰੇ ਦਾ ਮੈਂ ਇਹਨਾਂ ਦਾ ਜਿਹੜਾ ਸਰਕਾਰੀ ਤੌਰ ਤੇ ਡਾਕੂਮੈਂਟ ਕੱਢਿਆ, ਉਹਦੇ ਵਿੱਚ ਹੀ ਇਹਨਾਂ ਦਾ ਜਿਹੜਾ ਰੈਵਨਿਊ ਡੈਫਿਸਿਟ ਆ ਉਹ ਲਗਭਗ ਤੇਈ ਹਜ਼ਾਰ ਨੌ ਸੌ ਸਤਵੰਜਾ ਕਰੋੜ ਦਾ। ਤਾਂ ਟੋਟਲ ਫਿਸਕਲ ਡੈਫਿਸਿਟ ਜਿਹੜਾ ਹੈ, ਯਾਨੀ ਉਹ ਜਿਹੜਾ ਇਹਨਾਂ ਦਾ ਘਾਟਾ ਹੈ, ਜਿਵੇਂ ਮੈਂ ਸਰਲ ਸਾਦੇ ਸ਼ਬਦਾਂ 'ਚ ਤੁਹਾਨੂੰ ਸਮਝਾਇਆ, ਉਹ ਚੌਂਤੀ ਹਜ਼ਾਰ ਦੋ ਸੌ ਇੱਕ ਕਰੋੜ ਦਾ ਹੈ, ਜਿਹੜਾ ਜੀ ਐਸ ਡੀ ਪੀ ਦਾ ਲਗਭਗ ਚਾਰ ਫੀਸਦ ਬਣਦਾ ਹੈ। ਮਤਲਬ ਇਹਨੂੰ ਹੋਰ ਸਰਲ ਕਰ ਲੈਂਦੇ ਆ ਕਿ ਜਨਾਬ ਤੁਹਾਡੀ ਕਹਾਣੀ ਇਹ ਆ ਕਿ ਤੁਹਾਨੂੰ ਚੌਂਤੀ ਪੈਂਤੀ ਹਜ਼ਾਰ ਕਰੋੜ ਦਾ ਤਾਂ ਉਹ ਖੱਪਾ ਹੀ ਪੂਰਨਾ ਪੈਣਾ ਹੈ। ਵਿਆਜ ਦੇ ਕੇ ਇੰਨੀ ਵਿਆਜ ਦੇਣੀ ਹੈ, ਜੋ ਪ੍ਰਿੰਸੀਪਲ ਅਮਾਉਂਟ ਹੁੰਦਾ ਕਿਸੇ ਸਾਲ ਦਾ ਉਹ ਸਰਕਾਰ ਨੇ ਪੇ ਕਰਨਾ। ਇਸ ਤੋਂ ਇਲਾਵਾ ਇਸ ਘਾਟੇ ਨੂੰ ਵੀ ਤਾਂ ਪੂਰਾ ਕਰੋਗੇ, ਤਾਂ ਹੀ ਤਾਂ ਬਜਟ ਜਿਹੜਾ ਹੈ ਤੁਹਾਡਾ ਬਣਿਆ ਇੱਕ ਸਾਲ ਦਾ ਪੂਰੇ ਘਰ ਦਾ ਖਰਚ ਤਦ ਹੀ ਤੇ ਚੱਲੇਗਾ ਨਾ ਸਾਹਿਬ। ਗੱਲਾਂ ਕੁਝ ਤਕਨੀਕੀ ਆ, ਇਹਨਾਂ ਨੂੰ ਸਮਝਣ ਦੀ ਲੋੜ ਆ। ਤਾਂ ਖੈਰ ਇਹ ਇਸ ਵੇਲੇ ਦੀ ਸਾਡੀ ਸੂਰਤ ਹਾਲ ਆ ਕਿ ਕਰ ਕਰਾ ਕੇ ਸਾਡੇ ਕੋਲ ਕੈਪੀਟਲ ਐਕਸਪੈਂਡੀਚਰ, ਯਾਨੀ ਸਰਕਾਰ ਨੇ ਜੋ ਪੂੰਜੀਗਤ ਖਰਚ ਕਰਨਾ ਹੁੰਦਾ ਆਪਦੇ ਕੋਲ, ਉਹ ਬਚਦਾ ਹੀ ਨਹੀਂ। ਜੇ ਬਚਦਾ ਤੇ ਪੰਜ ਦਸ ਹਜ਼ਾਰ ਕਰੋੜ ਤੋਂ ਵੱਧ ਨਹੀਂ ਜਾਂਦਾ। ਮੈਂ ਲੰਬੀ ਨਹੀਂ ਕਰੂੰਗਾ ਵੀਡੀਓ, ਇਸ ਨੂੰ ਇੱਥੇ ਹੀ ਬ੍ਰੇਕ ਦੇ ਦੇਣਾ, ਵਿਰਾਮ ਦੇ ਦੇਣਾ ਕਿ ਕਰਜ਼ਾ ਕਿਵੇਂ ਸ਼ੁਰੂ ਹੋਇਆ ਤੇ ਕਰਜ਼ੇ ਦੇ ਚੱਕਰ 'ਚ ਪੰਜਾਬ ਫਸਿਆ ਕਿੱਦਾਂ ਆ। ਮੈਂ ਪਰ ਕੈਪੀਟਾ 'ਚ ਨਹੀਂ ਜਾਊਂਗਾ, ਦੂਜੇ ਰਾਜਾਂ ਦੀ ਤੁਲਨਾ ਨਹੀਂ ਕਰੂੰਗਾ ਵਗੈਰਾ ਵਗੈਰਾ। ਵੀਡੀਓ ਫਿਰ ਨੀਰਸ ਵੀ ਹੋ ਸਕਦੀ ਹੈ ਤੁਹਾਡੇ ਵਾਸਤੇ, ਵੀਡੀਓ ਲੰਬੀ ਵੀ ਹੋ ਸਕਦੀ ਹੈ। ਮੈਂ ਤੁਹਾਨੂੰ ਇੱਕ ਓਵਰਵਿਊ ਦਿੱਤਾ ਹੈ ਕਿ ਪੰਜਾਬ ਦਾ ਕਰਜ਼ਾ ਕਿੱਥੋਂ ਸ਼ੁਰੂ ਹੁੰਦਾ, ਕੌਣ ਜ਼ਿੰਮੇਵਾਰ ਨੇ, ਅੱਜ ਪੰਜਾਬ ਕਿਸ ਮੁਹਾਨ ਤੇ ਹੈ ਕਿ ਬਾਈ ਕਿਸੇ ਵੇਲੇ ਵੀ ਇਹ ਜਿਹੜਾ ਵਿਆਜ ਦਾ ਅਮਾਉਂਟ ਆ ਜੋ ਵੱਧਦਾ ਜਾ ਰਿਹਾ, ਦਿਓ ਕਦ ਹੋ ਜਾਏਗਾ, ਡਿਫਾਲਟ ਹੋਣਾ ਸ਼ੁਰੂ ਹੋ ਗਿਆ ਤਾਂ ਮਾਮਲਾ ਵਿਗੜ ਸਕਦਾ ਹੈ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।